Daily news ਲੁਧਿਆਣੇ ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਹਲਕਾ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਪਰਨੀਤ ਸ਼ੇਰਗਿੱਲ ਦਾ ਤਬਾਦਲਾ ਹੋਣ ਤੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ। ਉਹਨਾਂ ਇਸ ਮੌਕੇ ਕਿਹਾ ਕਿ ਸ਼੍ਰੀਮਤੀ ਸ਼ੇਰਗਿੱਲ ਇੱਕ ਇਮਾਨਦਾਰ ਤੇ ਮਿਹਨਤੀ ਸ਼ਖਸੀਅਤ ਦੇ ਮਾਲਕ ਹਨ, ਜਿਨ੍ਹਾਂ ਨੇ ਹਮੇਸ਼ਾ ਹੀ ਲੋਕ ਮਸਲਿਆਂ ਦੇ ਹੱਲ ਨੂੰ ਤਰਜੀਹ ਦਿੱਤੀ। ਹਲਕਾ ਵਿਧਾਇਕ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਲੋਕ ਭਲਾਈ ਸਕੀਮਾਂ ਦਾ ਹੇਠਲਾ ਪੱਧਰ ਤੱਕ ਲਾਭ ਪਹੁੰਚਾਉਣ ਵਿੱਚ ਵੀ ਉਹਨਾਂ ਨੇ ਬੇਮਿਸਾਲ ਕੰਮ ਕੀਤਾ ਹੈ।
ਜੀ, ਤੇ ਨਾਲ ਮੈਂ ਸਭ ਦਾ ਬਹੁਤ ਧੰਨਵਾਦ ਕਰਦੀ ਹਾਂ, ਸਾਰੇ ਆਫਸਰਸ ਦਾ, ਸਟਾਫ ਦਾ ਤੇ ਫਤਿਹਗੜ੍ਹ ਸਾਹਿਬ ਦੇ ਸਾਰੇ ਨਗਰ ਵਾਸੀਆਂ ਦਾ ਵੀ, ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ। ਮੇਰਾ ਇੱਥੇ 2 ਸਾਲ 5 ਮਹੀਨੇ ਦਾ ਟੈਨਿਓਰ ਅੱਜ ਕੰਪਲੀਟ ਹੋ ਰਿਹਾ ਫਤਿਹਗੜ੍ਹ ਸਾਹਿਬ ਵਿਖੇ, ਤੇ ਜਿਵੇਂ ਕਿ ਧਰਤੀ ਸਾਡੀ ਬਹੁਤ ਬਲੈਸਡ ਹੈਗੀ ਹੈ, ਸੋ ਸਾਰਾ ਕੁਝ ਹੀ ਛੋਟੇ ਸਾਹਿਬਜ਼ਾਦੇ ਜਿਹੜੇ ਨੇ, ਉਹੀ ਉਹਨਾਂ ਕਰਕੇ ਹੀ ਇੱਥੇ ਡਿਸਟ੍ਰਿਕਟ ਚੱਲਦਾ ਹੈਗਾ, ਉਹੀ ਮੈਨੇਜ ਕਰਦੇ ਨੇ। ਅਸੀਂ ਸਿਰਫ ਇੱਕ ਜ਼ਰੀਆ ਹੈਗਾ ਜਿਹਦੇ ਰਾਹੀਂ ਕੰਮ ਹੁੰਦਾ। ਸੋ ਮੈਂ ਅੱਜ ਆਪਣਾ ਚਾਰਜ ਰਿਲਿੰਕੁਇਸ਼ ਕਰੂੰਗੀ ਤੇ ਨਾਲ ਮੈਂ ਸਭ ਦਾ ਬਹੁਤ ਧੰਨਵਾਦ ਕਰਦੀ ਹਾਂ, ਸਾਰੇ ਆਫਸਰਸ ਦਾ, ਸਟਾਫ ਦਾ ਤੇ ਫਤਿਹਗੜ੍ਹ ਸਾਹਿਬ ਦੇ ਸਾਰੇ ਨਗਰ ਵਾਸੀਆਂ ਦਾ ਵੀ, ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ। ਤੇ ਜਿੰਨੇ ਵੀ ਅਸੀਂ ਪ੍ਰੋਜੈਕਟਸ ਕੋਈ ਛੋਟੇ ਵੱਡੇ ਸ਼ੁਰੂ ਕੀਤੇ, ਕੁਝ ਅਸੀਂ ਕੰਪਲੀਟ ਕਰ ਪਾਏ ਹਾਂ, ਕੁਝ ਸਾਡੇ ਹਲੇ ਚੱਲ ਰਹੇ ਹੈਗੇ ਨੇ। ਜਿਹੜੇ ਨਵੇਂ ਡੀਸੀ ਸਾਹਿਬ ਆਉਣਗੇ, ਉਹਨਾਂ ਨੂੰ ਮੈਂ ਦੱਸ ਕੇ ਜਾਊਂਗੀ ਤੇ ਮੈਨੂੰ ਉਮੀਦ ਹੈ ਕਿ ਜ਼ਿਲ੍ਹਾ ਬਹੁਤ ਤਰੱਕੀ ਕਰੇਗਾ ਤੇ ਜਿਵੇਂ ਹੁਣ ਤੱਕ ਸਾਰੇ ਪੈਰਾਮੀਟਰਸ ਤੇ ਅਸੀਂ ਅੱਗੇ ਚੱਲ ਰਹੇ ਹਾਂ, ਉੱਦਾਂ ਹੀ ਅਸੀਂ ਆਉਣ ਵਾਲੇ ਟਾਈਮ 'ਚ ਵੀ ਬਣਾ ਕੇ ਰੱਖਾਂਗੇ।